ਹਾਂਜੀ ਦੋਸਤੋ, ਕੀ ਹਾਲ ਚਾਲ? ਸਵਾਗਤ ਕੀਤਾ ਜਾਂਦਾ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਨਵਾਂ ਦਿਨ, ਨਵੀਂ ਸਵੇਰ। ਅੱਜ ਇੱਕ ਤਾਂ ਚੱਲਿਆ ਮੈਂ ਬੁੱਧ ਸਿੰਘ ਵਾਲੇ, ਪਹਿਲਾਂ ਮਿਨਰਲ ਮੈਂ ਚੱਲਿਆ ਕਿ ਉਹਨਾਂ ਦਾ ਫੋਨ ਆਇਆ ਸੀਗਾ, ਉੱਧਰ ਗਏ ਸੀਗੇ, ਉੱਧਰ ਪਹਿਲਾਂ ਖਤਮ ਹੋ ਗਿਆ, ਜਾਣ ਤੋਂ ਫਿਰ ਖਾਲੀ ਗੇੜਾ ਹੀ ਲੱਗਿਆ, ਵਾਪਸ ਮੁੜਿਆ ਏ। ਤੇ ਅੱਜ ਉਹ ਕਹਿੰਦੇ ਵੀ ਆਣ ਕੇ ਲੈ ਜਾਓ, ਬਾਅਦ 'ਚ ਪਤਾ ਨਹੀਂ ਵੀ ਖਤਮ ਨਾ ਹੋ ਜਾਵੇ। ਮਤਲਬ ਬਾਕੀ ਦੇ ਕੰਮ ਬਾਅਦ 'ਚ ਹੀ ਕਰਾਂਗੇ, ਪਹਿਲਾਂ ਉਹ ਲੈ ਕੇ ਜਾ ਕੇ। ਤੇ ਬਾਕੀ ਕਰਦੇ ਹਾਂ ਗੱਲਾਂ ਬਾਤਾਂ ਆਪਾਂ। ਨੇੜੇ ਹੀ ਹੈਗਾ, ਹੁਣ ਆਪਾਂ ਜਾ ਵੜੇ ਬੁੱਧ ਸਿੰਘ ਵਾਲੇ। ਜਿਹੜਾ ਇੱਕ ਲੰਘਿਆ ਏ, ਜਿਹੜਾ ਇੱਕ ਲੰਘ ਗਿਆ ਬੁੱਧ ਸਿੰਘ ਵਾਲੇ। ਆ ਸਾਹਮਣੇ ਕ੍ਰਿਸ਼ੀ ਵਿਗਿਆਨ ਕੇਂਦਰ ਪਹੁੰਚ ਗਏ ਆਪਾਂ, ਕ੍ਰਿਸ਼ੀ ਵਿਗਿਆਨ ਕੇਂਦਰ। ਬਾਕੀ ਤੁਹਾਨੂੰ ਅੰਦਰਲਾ ਹੁਣ ਵਿਊ ਦਿਖਾਉਂਦੇ ਆ। ਲਿਆਂਦਾ ਮਿਨਰਲ ਮਿਕਸਚਰ, ਇਹ ਗੱਤਾ ਹੈਗਾ 10 ਕਿੱਲੋ ਦਾ। ਇੰਗਰੈਡੀਐਂਟ ਦਿਖਾਉਂਦੇ ਤੁਹਾਨੂੰ ਇਹਦੇ 'ਚ ਕਿਹੜੇ ਕਿਹੜੇ ਆ। ਸਾਊਥ ਵੈਸਟ ਜ਼ੋਨ ਇਹ ਹੁੰਦਾ ਡੋਡੀ ਜ਼ਿਲ੍ਹਿਆਂ ਲਈ ਹੁੰਦਾ, ਫਿਰੋਜ਼ਪੁਰ, ਮਾਨਸਾ, ਬਠਿੰਡਾ, ਮੁਕਤਸਰ, ਫਰੀਦਕੋਟ, ਮੋਗਾ, ਸੰਗਰੂਰ ਅਤੇ ਬਰਨਾਲਾ। ਇਹ ਜਿਹੜੀ ਚੀਜ਼ ਦੀ ਘਾਟ ਆ ਤੇ ਵੀ ਉਸ ਹਿਸਾਬ ਨਾਲ ਇਹ ਬਣਾਉਂਦੇ ਆ। ਇਹ ਆ ਸਾਰਾ ਦੱਸਿਆ ਵਾ ਇੰਗਰੈਡੀਐਂਟ ਕਿਹੜੇ ਕਿਹੜੇ ਇਹਦੇ 'ਚ, ਮੈਗਨੀਸ਼ੀਅਮ, ਕੈਲਸ਼ੀਅਮ, ਫਾਸਫੋਰਸ, ਨਮੀ ਦੇ ਹਿਸਾਬ ਨਾਲ ਅੱਡੋ ਅੱਡੀ ਆ ਇਹਨਾਂ ਦੀ ਡੋਜ਼ ਦੱਸੀ ਹੋਈ ਹੈ ਇੱਧਰ। ਕਟੜੂ ਵਛੜੂ 20 ਤੋਂ 30 ਗ੍ਰਾਮ, ਝੋਟੇ ਲਈ 100 ਗ੍ਰਾਮ। ਆਹ ਦੁਧਾਰੂ ਪਸ਼ੂਆਂ ਵਾਸਤੇ, ਜਿਹੜੇ ਹਿਸਾਬ ਨਾਲ ਦੁੱਧ ਦਿੰਦੇ ਪਸ਼ੂ ਉਸ ਹਿਸਾਬ ਨਾਲ 8 ਤੋਂ 10 ਕਿੱਲੋ 60 ਗ੍ਰਾਮ, 11 ਕਿੱਲੋ ਜਿਹੜੇ ਉੱਪਰ ਆ 100 ਗ੍ਰਾਮ।
ਪਾਚਨ ਸ਼ਕਤੀ ਵਧਾਵੇ। ਇਹ ਗੱਟਾ 10 ਕਿਲੋ ਦਾ 900 ਦਾ ਮਿਲਿਆ ਇਹ। ਤੇ ਇੱਧਰ ਵੀ ਵੇਖ ਕੁਛ ਛਾਵੇਂ ਰੱਖ ਦਈਏ ਇਹਨੂੰ ਹੁਣ। ਤੇ ਚਲਾਤਾ ਕੰਮ ਸਿਉਂਦਾ ਸੂਟ ਕਿ ਨਹੀਂ ਹਜੇ ਵਿੱਚ ਹੀ ਆ?
ਸਿਉਂ ਤਾਂ।
ਤੈਨੂੰ ਮੈਂ ਕਿਹਾ ਇਹਨੂੰ ਪਾਣੀ ਪਾ ਦੇ ਵਿਚਾਰੇ ਤੈਨੂੰ, ਇਹਦਾ ਕਿਉਂ ਸੱਤਿਆਨਾਸ਼ ਕਰਿਆ ਤੂੰ ਮਨੀ ਪਲਾਂਟ ਦਾ?
ਠੰਡ ਆ।
ਠੰਡਾ ਤੇ ਪਾਣੀ ਤਾਂ ਉਹਨੇ ਪੀਣਾ ਹੀ ਆ, ਤੂੰ ਨਹੀਂ ਪੀਂਦੀ ਕੀ ਰੋਟੀ ਤੋਂ ਮਗਰੋਂ?
ਨਹੀਂ, ਆਈ ਤਾਂ ਪੀਣੀ ਆ, ਆਈ ਤਾਂ ਪਾਇਆ ਵਾ ਪਾਣੀ ਤਾਂ।
ਤੇਰਾ ਵੀ ਕੰਮ ਚੱਲੀ ਜਾਂਦਾ ਜ਼ੋਰੋ ਜ਼ੋਰ। ਸਵੈਟਰ ਜਿਹਾ ਬਣਾ ਕੇ ਵੇਚਣ ਹੀ ਲੱਗ ਜਾ ਜਦੋਂ ਕੁਛ ਬਚਦਾ ਨਹੀਂਗਾ। ਕਿੱਥੋਂ ਲਿਆਂਦੀ ਪਸ਼ਮੀਨੀ ਤੂੰ?
ਮੈਂ ਲਿਆਂਦੀ, ਇਕੱਠੀ ਲੈ ਲਈ ਦੁਕਾਨ ਤੋਂ।
ਹਾਂ ਵੀ ਤੂੰ ਦੱਸ ਕਰਾਂ ਕਿਵੇਂ ਆ ਕੰਮ?
ਠੀਕ ਆ, ਬਸ ਸਿਉਂ ਤਾਂ। ਚੱਕ ਤੇ ਚੱਕ ਤੇ।
ਧੁੱਪ ਪੱਲੀਆਂ ਬਣੀਆਂ ਤੇ।
ਕਹਿੰਦਾ ਕਹਿੰਦਾ ਨਿਬੜੂ ਅੱਜ।
ਹਾਂ, ਕੱਲਾ ਕਮੀਜ਼ ਰਹਿ ਗਿਆ ਜਾਣ ਨੂੰ ਹੁਣ। ਪਾਪੜਾਂ ਵਾਲਾ ਭਾਈ ਆ ਗਿਆ।
ਤੇਰਾ ਸੂਟ ਕਿਵੇਂ ਆ? ਲੈਣਾ ਪਾਪੜ ਲੈ ਕੇ ਦੇਵਾਂ?
ਲਵਾਂਗੇ, ਨੇੜੇ ਆ ਲੈਂਦੇ ਭਾਈ ਨੂੰ।
ਕਿੱਧਰ ਗਿਆ ਵਾ?
ਆਵੇ ਆਵੇ ਆਵੇ, ਆ ਗਿਆ, ਪਈ ਤੇ ਆ ਗਿਆ। ਦੇਖਿਆ, ਆਵੇ ਆ ਗਿਆ।
ਵੇਖ ਕੇ ਆਉਣਾ ਮੈਂ। ਤੂੰ ਮੈਨੂੰ ਦਾਤ ਜਾਂ ਰੇਤ ਦਿੰਦਾ ਉਹ ਬਗਲਾ ਭੈਣ ਤਾਂ ਬੈਠਾ ਗਾਂ ਦੇ ਉੱਪਰਲੇ। ਭੈਣ ਇੱਥੇ ਤੈਨੂੰ ਕੀ ਮਿਲਦਾ ਵਾ? ਉਹ ਖੜਾ ਆਇਆ ਭਰਾਵਾ ਗਾਹਾਂ। ਇੱਥੇ ਫੇਰ ਤੇ ਦੀ ਮੁੜਦਾ ਹੋਇਆ। ਉਹ ਪਿੱਛੇ ਖੜਾ ਹਜੇ, ਪਿੱਛੇ ਖੜਾ ਹਜੇ।
ਚਾਹ ਬਣਾਵਾਂ?
ਇਹੋ ਲੱਗ ਗਿਆ ਮੇਰੇ ਤੇ ਦਾਗ ਲੱਗ ਗਿਆ ਇਹ।
ਉਹ ਲੀੜਾ, ਉਹ ਲੀੜੇ ਤੇ ਪੂਜੀ ਪੱਤਾ ਉਹਦੇ ਲੀੜਾ।
ਚਾਹ ਬਣਾਵਾਂ? ਚਾਹ।
ਹੁਣ ਤੇਰੀ ਜੜ ਹਟ ਗਈ, ਤੈਨੂੰ ਲੈ ਕੇ ਜਾਣਾ ਪਊਗਾ। ਚਾਹ ਬਣਾ ਮੇਰੀ, ਵਧੀਆ ਜੀ ਬਣਾਈ ਯਾਰ ਚਾਹ।
ਮੈਂ ਜਾਣਾ ਯਾਰ ਬਣਾਉਂਦੇ ਜਾਣਾ ਜੱਟ ਨਹੀਂ ਕਢਾਈ ਹੁਣ ਟਾਈਮ ਫਿਰ ਮਾਸ ਨੇ ਹੱਥ ਦਾ ਕੰਮ ਹੋ ਜਾਂਦਾ, ਕਢਾਈ ਹੈਗੀ ਭੱਜ ਕੇ।
ਆ ਕੀ?
ਤੁਸੀਂ ਲਾਇਆ ਉਹ ਹੁਣ ਉੱਥੇ ਚਾਰ ਦਾ। ਇਹ ਮੈਨੂੰ ਭਾਈ ਨੇ ਦਿੱਤਾ ਸੀਗਾ। ਇਹ ਕਹਿੰਦਾ ਕਿ ਬਾਘੇ ਪੁਰਾਣੇ ਸਕੂਲ ਆ ਕੋਈ ਆਖੇ ਤੇ ਉੱਥੇ ਨਾ ਪੜ੍ਹਾਈ ਸ਼ੁਰੂ ਹੁੰਦੀ ਆ। ਮੈਂ ਕਿਹਾ ਚੱਲ ਦੇ ਹੀ ਦੇ ਇੱਕ ਪੇਜ ਲੈ ਮੈਨੂੰ ਵੀ, ਜੇ ਪੜ੍ਹਨਾ ਪੈ ਗਿਆ ਤਾਂ ਪੜ੍ਹ ਲਾਂਗੇ। ਦਿਖਾਈ ਕਿਹੜਾ ਸਕੂਲ ਆ ਇਹ?
ਉਹ ਆ ਲਿਟਲ ਜੀ ਜੀ ਸਕੂਲ, ਬਹੁਤ ਵਧੀਆ ਸਕੂਲ ਹੁੰਦਾ ਇਹ ਵੈਸੇ।
ਦਿਖਾਈ ਕਿਹੜਾ ਓਪਨ ਵਾਲਾ ਆ?
ਨਹੀਂ, ਓਪਨ ਵਾਲੇ ਥੋੜ੍ਹਾ, ਪ੍ਰਾਈਵੇਟ ਸਕੂਲ ਆ, ਵਧੀਆ ਸਕੂਲ ਹੁੰਦਾ ਹੈ। ਮੋਗੇ ਵੀ ਇਹਦੇ ਨਾਲ ਦਾ ਇੱਕ।
ਪ੍ਰਾਈਵੇਟ ਕਹਿੰਦਾ ਐਡਮਿਸ਼ਨ ਸ਼ੁਰੂ ਹੋਣੀ ਕਹਿੰਦਾ। ਕੀ ਨਾਂ ਸਕੂਲ ਦਾ? ਕੈਡਿਜ਼
ਕਹਿੰਦੇ ਥੋੜ੍ਹਾ 90 ਲਿਟਲ ਜੀ ਸਕੂਲ, ਜੀ ਸਕੂਲ ਕਹਿੰਦੇ ਹੁੰਦੇ ਬਾਲਾ ਤਾਂ ਪਬਲਿਕ।
ਲੈ ਇਹਨਾਂ ਦੀ ਮਸ਼ਹੂਰੀ ਕਰ ਦੇ ਫਿਰ। ਕਿਸੇ ਵਿਚਾਰੇ ਕਹਿੰਦੇ ਲੱਗਣਾ ਹੋਇਆ ਲੱਗ ਜਾਊਗਾ।
ਖਾਣਾ ਬਣਾਇਆ ਜੇ ਭਾਈ ਨੇ।
ਬਾਘਾ ਪੁਰਾਣਾ, ਬਾਘੇ ਪੁਰਾਣੇ ਕਰਦੇ ਸੀਗੇ, ਬਾਘੇ ਪੁਰਾਣੇ।
ਉਹ ਕਹਿੰਦੇ ਨਰਸਰੀ 'ਚ 3 ਸਾਲ ਤੋਂ ਪਲੱਸ ਲੈਂਦੇ ਆ, ਯੂਕੇਜੀ 'ਚ 4 ਸਾਲ ਤੋਂ ਪਲੱਸ ਲੈਂਦੇ ਆ।
ਉਹ ਪਾਪੜਾਂ ਸਾਹਮਣੇ ਆਏ ਆਪਣੀ ਖੇਤੀ ਕਿਹੜੀ
ਅਮਨ ਨੇ ਵੀ ਮਾਰੀ ਨਾਲ ਹੀ ਬੜਕ ਉਧਰੋਂ।
ਜਾਂ ਭੱਜ ਆ ਗਿਆ ਭਾਈ।
ਕਿਹੜੀ ਪਾਪੜਾਂ ਲੈ ਦੇ ਰਾਜੂ ਤੇ ਰਾਜੂ ਕੇ ਲੈ ਦੇ ਸਾਰੀਆਂ ਭਰਜਾਈਆਂ ਨੂੰ।
ਮੈਂ ਚਾਹ ਬਣਾਵਾਂ। ਆਵੇ ਆਪਣੇ ਬਾਹਰ।
ਆਇਆ ਫਿਰ ਨਾਲ ਹੀ ਆਇਆ।
ਕੋਈ ਰੌਣ ਕੇ ਦਵਾ।
ਮਸਾਂ ਦਾ ਆਇਆ ਹੋ ਜਰਾ। ਪਹਿਲਾਂ ਰੇਟ ਪੁੱਛ ਲਈਏ ਤੂੰ ਕਿੰਨੇ ਦਾ।
ਪੰਜਾਂ ਦਾ ਇੱਕ ਦਿੰਦੇ ਹੋਣੇ ਆ।
ਮਹਿੰਗਾ ਹੋ ਗਿਆ, ਮਹਿੰਗਾਈ ਜ਼ਿਆਦਾ ਨਾ ਹੁਣ। ਕਿਤਨੇ ਕਾ ਪਾਪੜ ਆ? ਇੱਕ ਪਾਪੜ ਦੇ ਦੇ।
ਹਾਏ, ਕਿੰਨੇ ਦਾ?
5 ਰੁਪਈਆਂ ਦਾ।
ਦੋ ਤਾਂ ਲੈ ਲਓ।
ਦੋ ਦੇ ਦੇ ਚੱਲ।
कोई बात जितने आप कहोगे उतने दे।
ਆ ਜਾ, ਆ ਜਾ।
ਚਟਨੀ ਖਾਂਦੀ? ਚਟਨੀ ਖਾਣੀ ਪੈਂਦੀ।
2 ਰੁਪਈਆਂ ਦਾ।
ਨਹੀਂ, ਪੰਜਾਂ ਦਾ ਇੱਕ।
ਤੂੰ ਲੜਾਈ ਕਰਾ ਦਾਗਾ।
ਪੰਜਾਂ ਦਾ ਇੱਕ। ਦੋ ਦਿੰਦੇ ਆ ਦਸਾਂ ਦੇ।
ਚੱਲ ਆ ਜਾ।
ਪੈਸੇ।
ਪੈਸੇ ਲਿਆ ਦੇ ਇਹਨੂੰ 10 ਰੁਪਏ। ਮੈਂ ਦੇਵਾਂ? ਖੜ ਜਾ। ਹੈਗੇ ਖੁੱਲੇ ਪੈਸੇ ਤੇਰੇ ਕੋਲ ਦਸਾਂ ਦਸਾਂ ਦੇ?
ਕਿੰਨੇ? 100 ਦਾ ਕਿੰਨੇ ਦਾ?
ਇੱਕ ਮਿੰਟ। 100 ਦਾ ਤੋੜ ਦੇ ਯਾਰ ਮੇਰਾ। ਤੇਰੇ ਕੋਲ ਕਿੰਨੇ ਨੋਟ ਆ ਦਸਾਂ ਦਸਾਂ ਦੇ?
वो अभी तो मैं आ रहा हूँ भाई।
500 ਦਾ ਤੋੜ ਦੇਂਗਾ?
ना यार, अभी तो आया हूँ भाई। सॉरी।
ਦਸਾਂ ਦਸਾਂ ਦੇ 100 ਦੇ ਤੋੜ ਦੇ। 50 ਤੇ 40 90। ਚੱਲ। ਟੇਸਟੀ ਆ, ਦਿਖਾ ਕਾ।
ਅਮਨ ਕਹਿੰਦੀ ਤਿੰਨ ਦਿੰਦੇ ਆ ਹੁਣ।
ਹਾਂ,
ਬੜਾ ਸਵਾਦ ਆਇਆ ਕਹਿਣਾ।
ਕਹੀ ਤਾਂ ਜਾਨੀ ਆ। ਸਵਾਦ ਆ ਨਾ?
ਆਇਆ।
ਨੂਰ ਨੂੰ ਪਤਾ ਲੱਗ ਗਿਆ ਰੌਲਾ ਪਾਉਣਾ। ਪਾਪੜ ਆ ਉਹ ਤਾਂ।
ਹੈ ਉਹ ਕਹਿੰਦੇ ਦਸਾਂ ਦੋ ਦਿੰਦਾ।
ਹੈਂ?
ਮਾੜਾ ਦੇਣਾ, ਮਾੜਾ ਦੇਣਾ। ਤੇ ਜੱਟ ਕਹਿਣਾ ਹਾਂ ਫਿਰ ਆ ਚਿੱਟਾ ਤਾਂ ਲਾ ਦੀ ਖੱਟੀ ਜੀ।
ਹੁਣ ਤਾਂ ਮਰਜ਼ੀ ਖਵਾ ਦੇ, ਮੁੜ ਕੇ ਕਹਿੰਦਾ ਨੇ ਜੜ ਦੱਸਦੀ ਆ।
ਹਾਂ, ਐਵੇਂ ਪਿਆ। ਬਸ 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 ਬਸ। ਜਦੋਂ ਜਾੜ ਦੁਖਣ ਲੱਗ ਗਿਆ, ਜਾੜ ਕਢਾਉਣ ਜਾਣਾ ਪੈਣਾ। ਇਹ ਗੱਲ ਚਾਵਲ ਹੁੰਦੇ ਆ।
ਚਾਹ ਬਣਾ ਘੁੱਟ ਕਰਾਂ ਕਰੜੀ ਜੀ ਹੁਣ।
ਬਣਾਉਣੇ ਆ, ਖਾ ਲਾ ਮੜੇ।
ਮੇਰੇ ਲਈ ਜਣਕ ਚਾਹ ਪਾ ਕੇ ਨਾ। ਪਹਿਲਾਂ ਤੁਹਾਡੇ ਵਾਸਤੇ ਗੁੜ ਲੈ ਕੇ ਆਉਣ ਲੱਗੇ। ਗੁੜ ਹੈਗਾ ਘਰੇ?
ਨਾ ਗੁੜ ਖੰਡ ਵੀ ਲੈਣੀ ਪੈਣੀ ਅੱਜ। ਹੁਣ ਤਾਂ ਸਾਰੇ ਹੀ
ਗੁੜ ਪਹਿਲਾਂ ਮੁੱਕਦੀ ਆ, ਖੰਡ ਪਹਿਲਾਂ ਮੁੱਕਦੀ ਆ?
ਉਹ ਤਾਂ ਕਹਿੰਦੇ ਉਹ ਤਾਂ ਪਹਿਲਾਂ ਮੁੱਕਦੀ। ਜਾੜ ਕਢਾਉਣ ਗਿਆ, ਗੁੜ ਤੇ ਕੰਕੋ ਲੈ ਆਈ ਮੈਂ ਫੜ ਕੇ ਬਹਿ ਗਈ।
ਫੜ ਕੇ ਬਹਿ ਜੀ।
ਗੁੜ ਤੇ ਕੰਕੋ ਲਿਆਉਣੀ ਹੈ ਨਾ ਆਹ ਚਾਹ ਸੰਗ ਖੰਡ।
ਕੀ ਕਹਿੰਦਾ? ਹੋਰ ਲੈਣਾ, ਹੋਰ ਲੈਣਾ ਕੰਨ।
ਉਹ ਮੈਂ ਨਹੀਂ ਖਾਣਾ ਲੱਗ।
ਕਹਿੰਦਾ ਹੋਰ ਲੈਣੇ ਤਾਂ ਹੋਰ ਲੈ ਲੈ।
ਅਮਨ ਕਿ ਬਣਾ ਦੋ ਨਾ।
ਜੰਡਾ ਕਹਿੰਦਾ ਦਸਾਂ ਦੇ ਦੋਵਾਂ ਦਾ ਇੱਕ ਦਿੰਦੇ ਆ।
ਉਹ ਤਾਂ ਬੁਰਾ ਹਾਲ ਕਰਤਾ ਪਿੰਦੇ ਨੇ ਬੋਰ ਬੋਰ।
ਅੱਗੇ ਰੁਪਈਏ ਦਾ ਇੱਕ ਹੁੰਦਾ ਸੀਗਾ।
ਹੁਣ ਪੰਜਾਂ ਦਾ ਹੋ ਗਿਆ ਹੈ।
ਫਿਰ ਜਦੋਂ ਅਸੀਂ ਸਕੂਲ ਜਾਂਦੇ ਹੁੰਦੇ ਸੀ, ਦੋਵਾਂ ਦਾ ਇੱਕ ਹੁੰਦਾ ਸੀਗਾ।
ਜਿਹੜੇ ਵਧੀਆ ਪਾਪ।
ਚਾਹ ਕਰ ਲੈ, ਚਾਹ ਵੀ ਕੇ ਪੱਠੇ ਚੱਕ ਲਈਏ।
ਸਵਾਦ ਸੀ।
ਟੇਸਟੀ ਸੀਗਾ।
ਬਹੁਤ ਜ਼ਿਆਦਾ। ਹੋਰ ਖਾਣਾ ਨਹੀਂ।
ਹਾਂ, ਕਿਵੇਂ ਆ ਫਿਰ ਚਾਹ ਦਾ ਖਿਆਲ ਤੇਰਾ?
ਫੜਾ ਦਾ।
ਬਣਾਉਣੀ ਹੈ ਚਾਹ? ਮੈਂ ਤਾਂ ਕਹਿੰਦਾ ਰਹਿਣ ਦੇ, ਆ ਕੇ ਪੀ ਲੂੰਗਾ।
ਹਾਂ ਪਰ ਦੂਜੀ ਆ ਪਈ ਆ, ਪੀ ਲੈ। ਹੁਣੀ ਬਣਾਈ ਆ।
ਬੇਈ ਚਾਹ?
ਬਈ ਨਹੀਂ, ਹੁਣੀ ਬਣਾਈ ਆ। ਪਾਣੀ ਵਾਲੀ ਹੈ ਇਹ।
ਪਾਣੀ ਵਾਲੀ?
ਹਾਂ।
ਅੱਗੇ ਦੁੱਧ ਚ ਪੱਤੀ ਪਾ ਕੇ ਦਿੰਦੀ ਹੁੰਦੀ ਹੈ ਹਨਾ।
ਹਾਂ।
ਹਲੇ ਮੇਰਾ ਦਿਲ ਨਹੀਂ ਕਰਦਾ ਚਾਹ ਨੂੰ, ਮੈਂ ਸਹੀ ਗੱਲ ਪੁੱਛੇ ਤਾਂ।
ਫਿਰ ਠਹਿਰ ਕੇ ਪੀ ਲਈ।
ਹੁਣ ਤੇਰਾ ਕਿੰਨਾ ਕੰਮ ਰਹਿ ਗਿਆ ਇੱਧਰ?
ਬਸ ਮੇਰਾ ਪੋਚਾ ਇੱਥੇ, ਬਾਕੀ ਅੰਦਰ ਲੱਗ ਗਏ, ਇੱਥੇ ਪੋਚੇ ਲਾ ਕੇ।
ਮੇਰੇ ਬੂਟ ਕਿੱਥੇ ਲਾਲ ਜੇ?
ਮੇਰਾ ਇਰਾਦਾ ਸੀ ਪਸ਼ੂ ਨਵਾਉਣ ਦਾ, ਹੁਣ ਮੈਂ ਕਿਹਾ ਕੱਲ ਨੂੰ ਨਹਾਉਂ ਪਸ਼ੂ, ਹੁਣ ਮਸ਼ੀਨ ਤੇ ਬਹਿੰਦੀ ਆ।
ਮਸ਼ੀਨ ਤੇ ਗਏ ਕੱਪੜੇ ਸਟਿਚ ਕਰਨੇ ਆ। ਠੀਕ ਹੈ, ਉੱਤੇ ਨਾ ਬੈਠੀ, ਬੈਠੀ ਬੈਂਚ ਤੇ ਤੇ ਮਸ਼ੀਨ ਨਾਲ ਕੱਪੜੇ ਸਟਿਚ ਕਰ ਲਈ। ਚੰਗਾ। ਅੱਜ ਮੈਂ ਵੀ ਲੇਟ ਹੋ ਗਿਆ ਉੱਠਣ 'ਚ।
ਹੁਣ ਬੁਖਾਰ ਕਿਵੇਂ ਆ?
ਬੁਖਾਰ ਤਾਂ ਠੀਕ ਆ, ਢੂਈ ਵਾਲੀ ਦੱਸਦੀ ਆ। ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਹੁਣ ਤੂੰ ਜਾ ਕੇ ਮੇਰੇ ਆ ਕੇ ਜਾੜ ਕਢਾ ਕੇ ਲਈ ਮੇਰੀ ਚੰਟ ਜਾੜ ਦੋ।
ਤੂੰ ਤਾਂ ਕਹਿੰਦੀ ਸੀ ਉਦੋਂ, ਕਹਿੰਦੀ ਸੀ ਕਿ ਹੁੰਦਾ ਹੀ ਕੁਛ ਨਹੀਂ ਗਾ, ਕਹਿੰਦੀ ਸੀਗੀ।
ਅੱਜ ਮੈਂ ਕਢਾ ਕੇ ਲਿਆਉਂਗੀ, ਅੱਜ ਨਹੀਂ ਛੱਡਣਾ।
ਹੁਣ ਕਹਿੰਦੀ ਜੜ ਦੁਖਦੀ। ਮੈਂ ਉਹਦੇ ਕਿਹਾ ਕਢਾ ਲਾ, ਨਾਲੇ ਉਹਨੇ ਜ਼ੋਰ ਲਾ ਹਟਿਆ ਉਹਦੇ ਉਹ।
ਹੁਣ ਆਪ ਹੀ ਤਿਆਰ ਹੋ ਗਈ,
ਆਣ ਕੇ ਕਢਾ ਦੇ ਕੋਈ ਤੂੰ ਜਾ ਕੇ ਹੁਣ ਤੇ ਜਾਏ।
ਹੈਂ,
ਹੁਣ ਆਪ ਹੀ ਤਿਆਰ ਹੋ ਗਈ ਬਸ।
ਹੁਣ ਤਿਆਰ ਹੋ ਗਿਆ ਜਦੋਂ ਵਕਤ ਨੂੰ ਤਿਆਰ ਹੋਈ, ਜਦੋਂ ਹੁਣ ਪਤਾ ਲੱਗ ਗਿਆ ਵੀ ਨਹੀਂ ਆਰਾਮ ਆਉਣਾਗਾ।
ਮੈਂ ਤਾਂ ਗੋਲੀਆਂ ਲੈ
ਮੁੜ ਪਾ ਹੁਣ ਦਿਨ ਗਰਮ ਹੋ ਗਿਆ।
ਇਹ ਕਹਿੰਦਾ ਯਾਰ ਪਰਹੇਜ਼ ਨਹੀਂ ਕਰਦੀ ਗੀ ਇਹ, ਦੁੰਨੇ ਵਾਲੀ ਬੀਬੀ ਤੇ ਆ, ਇਹ ਚੱਕੀ ਜਾਂਦੀ ਫੱਟੇ ਜਿਹੜਾ ਕੁਛ ਆਉਂਦਾ ਡਿੱਕੇ।
ਸਾਡਾ ਤਾਂ ਕੁਛ ਨਹੀਂ
ਖਰਚਾ ਜਾ ਹਿੱਲ ਜਾਂਦਾ ਜਦੋਂ।
ਘਰ ਤਾਂ ਹਿੱਲਣਾ, ਜੇ ਪਰਹੇਜ਼ ਕਰੇ ਤਾਂ ਫੇਰ ਹੀ ਆ ਇਹ। ਉਹ ਕਹਿੰਦੇ ਪਹਿਲਾਂ ਮਿਨਰਲ ਮਿਕਸਚਰ ਲੈ ਜਾਣ ਕੇ ਮੁੜ ਕੇ ਖਤਮ ਨਾ ਹੋ ਜੇ।
ਲਿਆ ਤੂੰ, ਕੋਈ ਨਹੀਂ ਤਾਂ ਹੱਥ ਨੇ ਕਢਾ ਲਿਆ, ਮਹਿੰਦੇ ਨਹੀਂ ਪਰ ਲਿਆ ਤੂੰ ਉਹ ਲਿਆ ਪਹਿਲਾਂ।
ਲੈ ਆਵਾਂ ਫਿਰ? ਮਿਨਰਲ ਮਿਕਸਚਰ ਜਾਂ ਨਹੀਂ ਲੈਣ ਗਿਆ ਸੀ ਉੱਤੇ ਗਾਂਆਂ ਦਾ, ਉਹਦੇ ਖਤਮ ਹੋਇਆ ਸੀ ਯਾਰ, ਉੱਥੇ ਲੈ ਜਾਂਦਾ ਹੈ, ਸਸਤੇ ਭਾਅ 'ਚ ਮਿਲਦਾ ਵਾ।
ਰਾਜੂ
ਪੁੱਛ ਲਿਆ ਭਲਾ ਅੱਜ ਹੈਗਾ ਉੱਥੇ?
ਉਹ ਕਹਿੰਦੇ ਆਣ ਕੇ ਲੈ ਜਾ ਹੁਣੇ ਹੀ।
ਰਾਜੂ ਨੂੰ ਤਾਂ ਲਿਆਂਦਾ, ਰਾਜੂ ਤਾਂ ਪਾਈ ਜਾਂਦਾ।
ਚੱਲ ਲਿਆ ਫਿਰ। ਰਾਜੂ ਇੱਥੋਂ ਲਿਆ?
ਉਹ ਕਿੱਥੋਂ ਲੈ ਕੇ ਆਇਆ ਰਾਜੂ? ਮੈਂ ਤਾਂ ਨਾਲੇ ਚੋਕਰ ਦੋ ਬੋਰੀਆਂ ਲੈ ਆਇਆ, ਉਹ ਲੈ ਕੇ ਆਇਆ, ਪਾਈ ਜਾਂਦਾ।
ਪੁੱਛਦਾ ਰਾਜੂ ਕਿੰਨੇ ਲੈ ਕੇ ਆ? ਮੈਂ ਕਿਹਾ ਯਾਰ ਪਤਾ ਨਹੀਂ ਲਿਆ ਕਿ ਨਹੀਂ, ਮੈਨੂੰ ਤਾਂ ਊਂ ਨਹੀਂ ਪਤਾ। ਮੈਂ ਕਿਹਾ ਮੈਂ ਤਾਂ ਪੁੱਛਿਆ ਨਹੀਂ।
ਕੀ
ਰਾਜੂ ਤਾਂ ਲਿਆਇਆ,
ਮੈਂ ਰਾਜੂ ਪੁੱਛਦਾ ਉੱਥੋਂ ਤੋਂ ਕੀ ਭਾਅ ਮਿਲਿਆ ਕੇ? ਮੈਂ ਮੈਨੂੰ ਤਾਂ ਨਹੀਂ ਪਤਾ ਲਿਆ ਕਿ ਨਹੀਂ ਪਤਾ।
ਇਹ ਵੀ ਲੈ ਕੇ ਆਇਆ 10
ਲਿਆਉਣਾ ਯਾਰ ਮਿਨਰਲ ਮਿਕਸਚਰ ਤਾਂ ਚੱਲੇ ਆ ਲੈਣ। ਗਾਵਾਂ ਦੀ ਸਿਹਤ ਤਾਂ ਠੀਕ ਆ ਹੁਣ ਸੁੱਖ ਨਾਲ, ਪਹਿਲਾਂ ਵੇਦੇ ਵੜਾਂਗਾ ਲੱਸੀਆਂ ਹੋਊਗੀਆਂ ਸੀ।
ਇੱਥੇ ਚੱਲ ਫੇਰ ਭੈਣ ਬਾਣੀ ਆ ਉਧਰ ਪੱਪੇ ਦੀ ਰਾਜੂ ਵੀ ਸਾਈਡ ਤਾਂ ਹੁਣ ਉਧਰ ਜਾ।
ਪੈਸੇ ਵੀ ਦੇਖਣੇ ਪੈਂਦੇ ਆ।
ਫੇਰ ਵੀ ਪਾਉਂਦਾ ਤਾਂ
ਹੁਣ ਜਾੜ ਬਾਹਲੀ ਦੁਖਦੀ ਤੇਰੀ?
ਹੋਰ ਮੈਂ ਤਾਂ ਰਾਤ ਦੀ ਗੋਲੀਆਂ ਲੈ ਲਿਆ ਹੰਬ ਕਢਾ ਕੇ ਆਉਂਦੀ ਆਪਣੀ। ਤੂੰ ਜਾਇਆ ਕੋਈ ਨੀ, ਤੇਰਾ ਇੱਕ ਕਢਾ ਲੈਂਦਾ।
ਚੰਗਾ ਫਿਰ
ਹੂੰ।
ਜਾਣਾ ਫਿਰ ਮੈਂ ਤਾਂ। ਚੰਗਾ
ਠੀਕ ਆ।
ਚੰਗਾ।
ਓਕੇ।
ਆਹ ਖੜਾ ਬੋਲਟ ਆਪਣਾ, ਮਾਰਾਂਗੇ ਇੱਕ ਦੀ। ਮੈਂ ਪੱਠੇ ਚੱਕਣੇ ਆਪਾਂ।
ਚੱਕਾਂਗੇ।
ਚਾਹ ਚੂਹ ਪੀ ਕੇ ਫਿਰ ਪੱਠੇ ਚੱਕਾਂਗੇ। ਬਾਹਰ ਲੈ ਜਾਵਾਂਗਾ, ਉੱਥੇ ਧੁੱਪੇ ਜਾਣਾ ਮੈਂ।
ਡੈਡੀ, ਕੀ ਕਰਦੇ ਹੋ?
ਪੱਠੇ ਵੱਢੀ।
ਦਾਤ ਨਾਲ?
ਹਾਂ, ਹੋਰ ਕਿਹੜਾ ਵੱਢ ਹੁੰਦੇ।
ਚਲਾਦਾ ਵੀ
ਲਾਵਾਂ ਲਾਵਾਂ ਇਧਰੋਂ ਹੁਣ।
ਬੌਲਰ ਵਾਲਾ ਤਕੜਾ ਆਪਣਾ ਹਨਾ।
ਮੈਂ ਚੱਕਾਂ ਇਧਰੋਂ ਹੁਣ।
ਦੁਬਾਰਾ ਤਾਂ
ਉਹ ਬਈ।
ਤੇਰੇ ਹੁਣ ਕੀ ਲੱਗਿਆ?
ਚੌਕਾ। ਬੌਲਰ ਤੋਂ ਤਾਂ ਮੁੜਿਆ ਨਹੀਂ ਜਾਂਦਾ ਨੂਰ।
ਮੈਂ ਤਾਂ ਭੱਜਿਆ ਨਹੀਂ ਜਾਂਦਾ।
ਬਜ਼ੁਰਗਾਂ ਨੇ।
ਬਜ਼ੁਰਗ ਹੋ ਗਿਆ। ਲੈ ਵੇ ਫਿਰ।
ਹੁਣ ਕੀ ਆ?
ਬਾਹਲੀ ਦੂਰ ਭੇਜਤੀ ਨੂਰ।
ਹੁਣ ਵੀ ਚੌਂਕ ਹੀ ਆ।
ਬਾਹਲੀ ਦੂਰ ਨਾ ਹੋਈ।
ਹਾਂ, ਬਾਪੇ ਦੇ ਇੱਥੋਂ ਦੀ ਲੰਘੀ ਸੀਗੀ ਇੱਕ ਉਹਦੀ ਦਾ ਹੁਣੀ ਹੁਣੀ, ਹਨਾ ਬਾਪੇ?
ਤੇ ਮੈਂ ਹੀ ਕੈਚ ਕਰ ਲੈਣਾ ਸੀ ਇਹਦਾ ਤਾਂ, ਨੂਰ ਮੇਰੇ ਕੋਲੇ ਆ ਗਈ ਸੀਗੀ।
ਇਹੀ ਗੱਲ ਹੈਗੀ।
ਕੀ ਲੱਗਿਆ?
ਛੱਕਾ ਮਾਰਿਆ ਹੁਣ ਤੂੰ।
ਚੱਲ ਵੇ ਪਿਆ ਚੱਕ ਕੇ।
ਐਤਕੀ ਵੀ ਮਿਸ ਹੋਇਆ ਕੰਮ। ਕਾਂ ਨਿਬੜਿਆ ਕੰਮ? ਮੈਂ ਦੁੱਧ ਪਾਇਆ ਵਾਂ ਫਿਰ। ਚੱਲ ਠੀਕ ਆ, ਦੁੱਧ ਪਾਇਆ ਅੱਗੇ ਤੇ ਫਿਰ ਮਿਲਦੇ ਹਾਂ, ਠੀਕ ਆ ਜੀ। ਇਹਦੇ ਨੇਬੂਲਾਈਜ਼ਰ ਲੱਗਾ ਹੋਇਆ, ਇਹਨੂੰ ਖੰਘ ਲੱਗ ਗਈ ਅੱਜ ਤੇ ਨਾਲ ਹੀ ਪੜ੍ਹੀ ਜਾਂਦਾ ਵਾ ਇਹ।
ਨਹੀਂ ਪਤਾ ਹੈ।
ਲਾਈ ਰੱਖ।
ਆਵੇ ਹੈਗੀ ਆ ਪੁੱਤ। ਨਹੀਂ ਹੈਗੀ ਆ ਪੁੱਤ। ਓਏ।
ਲੈ ਕਰ ਦੇ ਬੰਦ, ਉੱਠ ਕੇ ਆਉਣੋਂ ਹਟ ਗਈ। ਉੱਠ ਕੇ ਬੰਦ ਕਰ ਦੇਗਾ? ਕਰ, ਉੱਠ ਕੇ ਬੰਦ ਕਰ ਦੇ ਤਾਂ ਤੋਂ। ਸੁੱਚ ਹੀ ਕੱਟ ਦੇ, ਸੁੱਚ ਸੁੱਚ ਕੱਟ ਕੇ ਪਾਸੇ ਹੋ ਜਾ। ਬਸ ਇੱਥੇ ਰੱਖ ਦੇ, ਮੈਂ ਚੱਕ ਲੈਣੀ ਆ ਬਾਅਦ ਚ।
ਬਸ ਰੱਖ ਦੇ।
ਪੁੱਤ ਇੱਥੇ ਆ ਜਾ ਤੂੰ।
ਉਹ ਕਿੱਧਰ ਆ?
ਹੁਣ ਆਰਾਮ ਆ ਕੁਛ? ਹੁਣ ਤਾਂ ਖੰਘ ਜੀ ਘਟ ਗਈ ਹੈ ਨਾ ਨੂਰ?
ਫਰਕ ਪੈ ਜਾਣਾ ਇਹਦੇ ਨਾਲ। ਬਹਿ ਕੇ ਲੈ ਲੈ ਪੁੱਤ।
ਅੱਗੇ ਸਾਹ ਬਾਹਲਾ ਖਿੱਚ ਆਉਂਦਾ ਸੀ ਹਨਾ।
ਹਟ ਜਾਣਾ, ਹੌਲੀ ਹੌਲੀ ਹਟ ਜਾਣਾ, ਹਟ ਜਾਣਾ, ਇਹ ਵੀ ਹਟ ਜਾਣਾ।
ਤੁਰੰਤ।
ਭਾਫ ਲਈ ਹੈ ਨਾ, ਕੋਈ ਨਾ ਹਟ ਜਾਣਾ, ਕੋਈ ਨਾ ਹਟ ਜਾਣੇ।
ਹੁਣ ਤਾਂ ਠੀਕ ਹੈ, ਕੁਛ ਫਰਕ ਪੈ ਗਿਆ।
ਬਾਹਲਾ ਹੋਇਆ ਤਾਂ ਭਾਫ ਤੜਕੇ ਫੇਰ ਦੇ ਦੂੰਗੀ ਇੱਕ ਵਾਰੀ।
ਦੂਸਰੀ ਭਾਪ ਦੇ ਦੇਣੀ ਸੀ।
ਕਿਹੜੀ?
ਦੂਸਰੀ।
ਜਵੈਨ ਦੀ? ਆ ਜਵੈਨ ਦੀ ਵੀ ਦੇ ਦਿੰਦੀ ਆ, ਦੇ ਦਿੰਦੀ ਉਹ ਵੀ। ਆ ਕੰਮ ਕਰ ਲੈ ਪੁੱਤ।
ਦਾਦੀ ਠੰਡ ਲੱਗਦੀ, ਹੀਟਰ ਸੇਕੀ ਜਾਂਦੀ ਹੈ।
ਕੱਲ ਜਵੈਨ ਦੀ ਜਵੈਨ ਮੁੜ ਗਈ, ਜਵੈਨ ਦੀ ਗੋਲੀ।
ਹੈਂ? ਥੋੜੀ ਪਈ ਸੀ ਪਈ ਤਾਂ।
ਚਾਚੀ ਪੱਟੀ ਜਾਂਦੀ ਹਜੇ ਵੀ।
ਇਹ ਕੋਈ ਨਾ ਪੱਟੀ ਜਾਂਦੇ ਸੋਦੀ ਵਧੀਆ ਖੰਘ ਜੀ ਪੱਟੀ ਜਾਊ ਪੁੱਤ,
ਰੁਕ ਜਾ ਫਿਰ ਸਬਜ਼ੀ ਰੱਖਣੀ।
ਕੋਈ ਨਾ ਹਟ ਜਾਣਗੀਆਂ।
ਸਕੂਲ ਤੁਹਾਡੇ ਵੀ ਤਾਂ ਹੋ।
ਢਿੱਡ ਤਾਂ ਅੱਜ ਖਾਧਾ ਨਹੀਂ ਸੀ ਪੁੱਤ, ਰੋਟੀ ਨਹੀਂ ਖਾਧੀ ਸੀ ਸੋਹਣਿਆ, ਤਾਂ ਕਰਕੇ ਰੋਟੀਆਂ ਤਾਂ ਦੋਨੇ ਉਵੇਂ ਵਾਪਸ ਮੋੜ ਲਿਆਂਦੀਆਂ ਪਰੌਂਠੇ, ਤਾਂ ਢਿੱਡ ਦੁਖਦਾ ਸੀ।
ਮਾੜਾ ਜੀ ਨਹੀਂ ਕੀਤਾ ਕਿ ਤਾਂ ਖਾ ਲੈਂਦਾ।
ਇਹ ਤੇਜ਼ਾਬ ਤੋਂ ਦੇਣਾ ਸੀ ਕੁਛ ਨੂੰ ਹਨਾ, ਭੁੱਖ ਲੱਗੇ ਜਿਹੜੀ ਇਹਨੂੰ।
ਜਾਂ ਵੀ ਬਣ ਦਵਾਈ ਨਾ। ਹਾਂ, ਗੱਲ ਸੱਚੀ ਤੇਰੀ।
ਇੱਕ ਉਹ ਸੀਗੀ ਸ਼ੀਸ਼ੀ, ਉਹ ਕਿੱਥੇ ਪੱਟੀ ਸਾਰੀ ਸੀਗੀ?
ਤੇ ਵਾਲੀ ਦਵਾਈ ਦਿੰਦੇ ਨਾਲ, ਗੱਲ ਸੱਚੀ ਤੇਰੀ।
ਗੋਲੀ ਹੈ ਨਹੀਂ ਉਧਰ ਵਾਲੀ, ਉਹ ਉਹਦੇ ਨਾਲ ਦੀ
ਘਬਰਾ ਜਾ।
ਜਿਹੜੀ ਉੱਧਰ ਲੈ ਕੇ ਆਏ ਸੀ ਬੋਮਟ ਤੋਂ ਆਪਾਂ।
ਹੈਗੀ ਆ,
ਦੋ ਗੋਲੀਆਂ ਲੈ ਕੇ ਆਏ ਸੀ, ਦੋਨੇ ਲੈ ਲਈਆਂ ਸੀ ਇਹਨੇ।
ਲੈ ਲਈਆਂ ਸੀ ਹਨਾ।
ਹੂੰ।
ਕਿਹੜੀਆਂ?
ਇੱਕ ਦੂਜੇ ਦਿਨ ਲੈ ਲਈ ਸੀ ਇਹਨੇ
ਆਂਟੀ ਵਾਲੀ।
2 ਮਿੰਟ।
ਗਰਮੀ ਨਾਲ ਦਵਾਈ ਗਰਮ ਹੈ ਨਾ, ਜਾਂ ਬਣਾ ਹੋਊ।
ਇਹ ਤੰਗ ਭੁੱਖ ਨਹੀਂ ਲੱਗੀ ਇਹਨੂੰ। ਤੜਕੇ ਦਵਾਈ ਦੇ ਕੇ ਤੋਰਤਾ ਤੇ ਉਹਦੇ ਨਾਲ ਤੇਜ਼ਾਬ ਬਣ ਗਿਆ ਤੇ ਭੁੱਖ ਲੱਗੀ ਨਹੀਂ ਇਹਨੂੰ।
ਚਿੱਤ ਠੀਕ ਨਹੀਂ ਸੀ ਇਹਦਾ।
ਇੱਕ ਜਿਹੜੀ ਆ ਸ਼ੀਸ਼ੀ ਨਹੀਂ ਲੈ ਕੇ ਆਂਦੀ, ਇਹਦੇ ਨਾਲ ਵੀ ਇਹਦਾ ਉਲਟੀ ਵਾਂਗੂ ਚੱਤ ਜਿਹਾ ਹੋ ਜਾਂਦਾ।
ਕਿਹਦੇ ਨੂੰ?
ਸ਼ੀਸ਼ੀ ਦਾ ਇਹਦੇ ਚ ਕੀ ਹੋਣਾ, ਇਹ ਤਾਂ ਐਂ ਹੋ ਜਾਂਦਾ। ਦੁਪਹਿਰੇ ਦੇਣੀ ਸੀ, ਦੁਪਹਿਰੇ ਆਪਣਾ ਦਿੱਤੀ ਨਹੀਂ ਹੋਈ ਅੱਜ ਆਏ ਨੂੰ।
ਉਹ ਤਾਂ ਠੀਕ ਸੀ, ਹੁਣ ਹੀ ਖੰਘਣ ਲੱਗਾ ਬਾਹਲਾ।
ਖੇਡਦਾ ਰਿਹਾ ਉਦੋਂ ਦੁਪਹਿਰੇ ਤਾਂ ਹਨਾ ਨੂਰ?
ਵਾਧੂ ਖੇਡੇ, ਉਹ ਤਾਂ ਖੰਘ ਆਈ ਨਹੀਂ ਹਨਾ ਇੰਨੀ।
ਕੀ ਪਤਾ ਤੜਕੇ ਨੂੰ ਹਟ ਹੀ ਜਾਵੇ।
ਇਹ ਤਾਂ ਊਂ ਟਿਕੀ ਹੋਈ ਖੰਘ, ਉਹ ਉੱਠ ਕੇ ਖੜਦੀ ਆ ਇੱਕਦਮ ਹੀ।
ਬਾਕੀ ਕੀ ਪਤਾ ਹਟ ਹੀ ਜਾਵੇ ਤੜਕੇ ਨੂੰ,
ਠੀਕ ਆ।
ਕਿਹੜਾ ਕੋਈ ਪਤਾ ਵਾ।
ਆਹ ਇੱਥੇ ਟਿੱਪੀ ਪਾਦੀ ਸੀ ਪਹਿਲਾਂ।
ਇੱਕ ਤਾਂ ਦੱਸਦਾ ਨੀ ਗਾ ਸਕੂਲ ਦੇ ਉੱਥੇ ਮੈਡਮਾਂ ਕੋਲੇ ਜਾ ਕੇ।
ਆ
ਕਿੱਥੇ ਪਾਤੀ ਸੀ?
ਹਾਂ ਇੱਥੇ ਆਹ ਦੇਖ ਪੈਣਾ ਸੀ, ਫਿਰ ਤੂੰ ਉੱਤੋਂ ਦੀ ਕਰਤਾ।
ਤਾਂ ਕਿੱਧਰ ਪਾੜ ਚੱਲਿਆ ਹਨਾ ਮੈਂ
ਮੈਂ ਵੀ ਮਿਟਾਤਾ ਸੀ।
ਹਾਂ ਹਾਂ, ਸੱਸਾ ਚੱਜ ਤਰ੍ਹਾਂ ਕਿੱਥੋਂ?
ਹੈ।
ਹਾਂ, ਬਾਹਰ ਚੱਲਿਆ।
ਆ ਸਕੂਲ ਰਿਵੀਜ਼ਨ ਕੀਤੀ ਸੀ?
ਕਿੱਥੇ? ਮੈਡਮ ਨੇ ਕਰਾਈ ਸੀ।
ਅੱਜ ਫੇਰ ਪਾ ਦਾਂ ਇੱਥੇ?
ਆ
ਪਤਾ ਟੀ ਚਾਦਰਾਂ ਪਾਇਆ ਕਰ, ਚੰਗਾ?
ਕਿਹੜੀ?
ਆ ਚਾਦਰਾਂ ਅੱਖਰ ਪਾਇਆ ਕਰ।
ਠੀਕ ਆ। ਓਕੇ।
ਕੰਮ ਤਾਂ ਹੋ ਗਿਆ, ਨੂੰ ਕਿਹੜਾ ਕਹਿੰਦੀ ਸੀ।
ਕੀ ਹੋ ਗਿਆ?
ਕੰਮ ਔਖਾ। ਵੀ ਕਦੇ ਕੁਛ ਖਾਧਾ ਤੈਨੂੰ ਕੱਲ?
ਨਹੀਂ। ਮੈਂ ਅੱਜ ਸਕੂਲ ਕੋਈ ਖਾਧਾ ਖੋਆ ਤੇ ਰੋਟੀ ਥੋੜੀ ਜਿਹੀ।
ਉਹ ਜੀ ਨੀ ਕਰਦਾ, ਕਿੱਥੋਂ ਖਾ ਲੈਂਦਾ ਫਿਰ ਦਵਾਈ ਲਈ ਪਿਆ ਬਣਿਆ ਵਾ।
ਕੋਈ ਨਾ, ਹਟ ਜਾਊਗਾ ਪੁੱਤ।
ਹੌਲੀ ਹੌਲੀ ਆਰਾਮ ਆਉਂਦਾ ਜੇ ਕਰਾਂ ਵੀਰ ਜੀ ਕੰਮ। ਜੇ ਥੋੜ੍ਹਾ ਹੋਵੇ ਤਾਂ ਇੱਕ ਵਾਰੀ ਦਵਾਈ ਲੈ ਤੋਂ ਆਰਾਮ ਆ ਜਾਂਦਾ ਵਾ।
ਦਸਾਂ ਦੇ ਤਾਂ ਦੂਜਾ ਅੱਗੇ ਖਾਂਦਾ ਨਾ ਆ ਜਾਂਦਾ।
ਹੈਂ?
ਆਜੂ ਕੋਈ ਨਾ, ਕੋਈ ਨਾ, ਆ ਜਾਊਗਾ। ਅੱਗੇ ਤਾਂ ਇਦੋਂ ਬਾਹਲਾ ਬਾਹਲਾ ਹੋ ਜਾਂਦਾ ਵਾ, ਐਰਕੀ ਤਾਂ ਕੋਈ ਨਾ, ਖੰਘ ਹੀ ਆ, ਹਟ ਜਾਣੀ ਆ। ਅੱਗੇ ਤਾਂ ਛਾਤੀ ਘੂੰ ਘੂੰ ਕਰਨ ਲੱਗ ਜਾਂਦੀ, ਕੁਛ ਨਹੀਂ ਹੁੰਦਾ, ਹਟ ਜਾਣੀ ਆ। ਆਲੇ ਪੁੱਤ।
ਆ ਵੀ ਪਾਉਣਾ ਸੀ।
ਅੱਜ 27 ਤਰੀਕ ਆ।
27।
28 ਤੇ 29 ਤੇ 30 ਤੇ 31, 31 ਨੂੰ।
ਹੁਣ ਕਾਹਦਾ ਕਰਦਾ ਵਰਕ ਇਹ?
ਮੈਥ ਦਾ ਬਸ, ਇਹ ਤੋਂ ਬਾਅਦ ਚ ਇੰਗਲਿਸ਼ ਦਾ।
ਮੈਂ ਤਾਂ
ਇੰਗਲਿਸ਼ ਦਾ ਰਹਿ ਗਿਆ ਇਕੱਲਾ?
ਹਾਂ।
ਕਰ ਲਾ ਪੁੱਤ, ਫਿਰ ਕਰਕੇ ਪੈ ਜੀ।
ਚਲੋ ਦਫ਼ਤਰ।
ਹਟ ਜਾਣਾ ਪੁੱਤ, ਹਟ ਜਾਣਾ, ਫਟਾਫਟ ਕਰ ਲਾ।
ਕਰ ਲਾ ਫਿਰ ਦਵਾ ਦਵਾ।
ਬਸ ਇੰਗਲਿਸ਼ ਦਾ ਰਹਿ ਗਿਆ ਪੁੱਤ।
ਕਰਕੇ ਤੇ ਫਿਰ ਸੌਂ ਜੀ, ਚੰਗਾ।
ਇੱਕ 50 50 ਅੱਠ ਪੜ੍ਹਦਾ ਹੁੰਦਾ ਵਿਚਾਰਾ।